ਸਾਨੂੰ ਕਸਟਮਰ ਇੱਕ ਦਿਨ ਪਹਿਲਾਂ ਫੋਨ ਕਰ ਦਿਓ ਜੀ ਤੇ ਟਾਈਮ ਅਸੀਂ ਅਗਲੇ ਨੂੰ ਦੱਸ ਦਾਂਗੇ। ਜੇ ਸਾਡੇ ਮੂਹਰੇ ਕੋਈ ਕੰਮ ਹੋਇਆ ਤਾਂ ਅਗਲੇ ਨੂੰ ਅਸੀਂ ਟਾਈਮ ਦੱਸ ਦਾਂਗੇ ਵੀ ਆਹ ਟਾਈਮ ਤੇ ਤੁਹਾਡੇ ਕੋਲੇ ਪਹੁੰਚਾਂਗੇ ਜੀ।
ਠੀਕ ਹੈ, ਵੀ ਨਹੀਂ ਫਿਰ ਐਟ ਏ ਟਾਈਮ ਵਗ ਜਾਓਗੇ ਜਿਵੇਂ ਵੀ ਹੋਇਆ।
ਹਾਂਜੀ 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 ਹਾਂਜੀ
ਬਿਲਕੁਲ। ਤੇ ਵੀਰ ਨੇ ਇੱਕ ਸਾਲ ਦੀ ਗਾਰੰਟੀ ਦਿੱਤੀ ਸੀ ਤੇ ਬਾਈ ਨੇ ਕਿਹਾ ਸੀ, ਕਹਿੰਦਾ ਬਾਈ ਉਦੋਂ ਬਾਅਦ ਸਿਰਫ ਕੱਲੀ ਸਰਵਿਸ ਕਰਨੀ ਪੈਣੀ ਆ। ਕਿਉਂ? ਕਹਿੰਦਾ ਵੀ ਜਿਹੜੀਆਂ ਸਾਡੀਆਂ ਨਿਊਜ਼ਲਾਂ ਨੇ ਇਹ ਪਲਾਸਟਿਕ ਦੀਆਂ ਨੇ, ਵੀ ਇਹ ਕਦੇ ਖਰਾਬ ਨਹੀਂ ਹੁੰਦੀਆਂ ਜ਼ਿੰਦਗੀ ਭਰ। ਲਓ ਜੀ ਭਰਾਵੋ, ਤੁਹਾਨੂੰ ਪਤਾ ਬਾਈ ਗਰਮੀ ਆਉਣੀ ਸ਼ੁਰੂ ਹੋ ਗਈ ਤੇ ਆਹ ਨਾ ਜਿਹੜਾ ਬਾਈ ਅਮਰੀਕਨ ਗਾਈਆਂ ਤੇ ਉੱਪਰੋਂ ਦੇਖ ਲਓ ਤੁਸੀਂ ਬਾਈ ਧੁੰਦ ਪਈ ਜਾਂਦੀ ਹੈ। ਇਹ ਅਸਲ 'ਚ ਕੀ ਆ ਬਾਈ, ਪੰਜ ਮਿੰਟ ਬਾਅਦ ਲਾ ਲਓ ਚਾਹੇ ਨੌ ਮਿੰਟ ਬਾਅਦ ਲਾ ਲਓ, ਟਾਈਮਰ ਸੈੱਟ ਹੋ ਜਾਂਦਾ ਹੈ। ਇਹਨੇ ਇੱਕ ਮਿੰਟ ਜਾਂ ਦੋ ਮਿੰਟ ਚੱਲਣਾ, ਉਸ ਤੋਂ ਬਾਅਦ ਫੇਰ ਬੰਦ। ਤੇ ਇਹਦਾ ਬਾਈ ਕੁੱਲ ਕਿੰਨਾ ਖਰਚਾ ਆ ਜਾਂਦਾ? ਜਿਵੇਂ ਇਹ ਹੋ ਗਏ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਫੁਹਾਰੇ ਹੋ ਗਏ ਬਾਈ, ਹਨਾ?
ਹਾਂਜੀ ਹਾਂਜੀ।
ਲਓ ਜੀ ਭਰਾਵੋ, ਤੁਹਾਨੂੰ ਪਤਾ ਬਾਈ ਗਰਮੀ ਆਉਣੀ ਸ਼ੁਰੂ ਹੋ ਗਈ ਤੇ ਆਹ ਨਾ ਜਿਹੜਾ ਬਾਈ ਅਮਰੀਕਨ ਗਾਈਆਂ ਤੇ ਉੱਪਰੋਂ ਦੇਖ ਲਓ ਤੁਸੀਂ ਬਾਈ ਧੁੰਦ ਪਈ ਜਾਂਦੀ ਹੈ ਜਮਾਂ ਐ, ਮੈਂ ਕਹਿੰਦਾ ਕਿਆ ਬਾਤ ਹੈ। ਇਹ ਹੁਣ ਹੋ ਗਿਆ ਬਾਈ ਬੰਦ। ਇਹ ਅਸਲ 'ਚ ਕੀ ਆ ਬਾਈ, ਪੰਜ ਮਿੰਟ ਬਾਅਦ ਲਾ ਲਓ ਚਾਹੇ ਨੌ ਮਿੰਟ ਬਾਅਦ ਲਾ ਲਓ, ਟਾਈਮਰ ਸੈੱਟ ਹੋ ਜਾਂਦਾ ਹੈ। ਇਹਨੇ ਇੱਕ ਮਿੰਟ ਜਾਂ ਦੋ ਮਿੰਟ ਚੱਲਣਾ, ਉਸ ਤੋਂ ਬਾਅਦ ਫੇਰ ਬੰਦ। ਉਹ ਕੀ ਸਿਸਟਮ ਹੈ, ਜਿਵੇਂ ਤੁਹਾਨੂੰ ਪਤਾ ਵੀ ਆਹ ਤਾਂ ਆਪਣੀ ਸਾਹੀਵਾਲ ਦੇ ਵਿੱਚ ਗਾਈ ਆ ਗਈ ਬਾਈ, ਹਨਾ? ਤੇ ਆਹ ਦੋਨੇ ਬਾਈ ਕ੍ਰਾਸ ਬਰੀਡਿੰਗ ਆ ਗਈਆਂ ਆਪਣੀਆਂ ਐਚ ਐਫ ਦੇ ਵਿੱਚ। ਇਹ ਗਰਮੀ ਹੁਣ ਬਾਹਲੀ ਮੰਨਣ ਲੱਗ ਗਈਆਂ। ਉਹ ਕਾਰਨ ਕੀ ਆ ਬਾਈ, ਉੱਪਰ ਆਪਣੇ ਹਰੇਕ ਦੇ ਘਰੇ ਆਹ ਜਿਹੜਾ ਸ਼ੈੱਡ ਆ ਇਹੀ ਪਾਇਆ ਹੁੰਦਾ ਗਾ ਤੇ ਥੱਲੇ ਲਾ ਦਿੰਦੇ ਆਪਾਂ ਇਹਦੇ ਪੱਖਾ, ਵੀ ਕਹਿੰਦੇ ਹਵਾ ਲੱਗੂਗੀ, ਹਨਾ? ਆਪਾਂ ਇਹਨਾਂ ਦਾ ਕਮਰੇ 'ਚ ਪਏ ਪਏ ਸੁੱਚ ਦੱਬ ਦਿੰਦੇ ਆ ਤੇ ਪੱਖਾ ਚੱਲ ਪੈਂਦਾ। ਤੇ ਪਰ ਆਪਾਂ ਇਹ ਨਹੀਂ ਦੇਖਦੇ ਵੀ ਕਿੰਨੀ ਜ਼ਿਆਦਾ ਧੁੱਪ ਨਾਲ ਜਦੋਂ ਇਹ ਗਰਮ ਹੋਏ ਹੁੰਦੇ ਆ ਨਾ, ਤਾਂ ਬਾਈ ਪੱਖੇ ਨੇ ਵੀ ਜਿਹੜੀ ਹਵਾ ਉਹ ਗਰਮੀ ਮਾਰਨੀ ਆ। ਤੇ ਜਦੋਂ ਇਹ ਲਵਾ ਦਈਏ ਆਪਾਂ ਪੱਖਿਆਂ ਨਾਲ ਫੁਹਾਰੇ, ਹਨਾ? ਹੁਣ ਫੁਹਾਰੇ ਲਵਾਤੇ, ਇਹ ਤੋਂ ਬਾਅਦ ਪੱਖੇ ਵੀ ਲੱਗਣ ਦੀ ਵਾਰੀ ਆ ਗਈ। ਕਿਉਂ? ਸਿਆਲ ਕਰਕੇ ਉਹਨਾਂ ਦੀ ਕੋਈ ਲੋੜ ਨਹੀਂ ਹੁੰਦੀ ਬਾਈ, ਫਿਰ ਉਹਨਾਂ ਨੂੰ ਖੋਲ ਕੇ ਨਾ ਪੈਕਿੰਗ ਕਰਕੇ ਰੱਖ ਦਿੰਦੇ ਆ। ਆਹ ਦੇਖੋ ਤੁਸੀਂ ਭਰਾਵੋ, ਇਹਦਾ ਆਹ ਸਾਰਾ ਸਿਸਟਮ ਲੱਗਿਆ ਪਿਆ ਸਕਾਈ ਬਲੂ ਕੰਪਨੀ ਦਾ। ਤੇ ਇਹ ਲਵਾਇਆ ਕੀ ਤੋਂ ਆਪਾਂ? ਆਹ ਆਪਣੇ ਨਾਲ ਵੀਰ ਖੜਾ ਗਾ, ਇਹਦੇ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਹੋ? ਚੜ੍ਹਦੀ ਕਲਾ ਬਾਈ ਜੀ।
ਜਮਾ ਠੀਕ ਠਾਕ ਬਾਈ ਜੀ।
ਬਾਈ ਪਿਛਲੀ ਵਾਰ ਨਾ ਮੈਂ ਤੁਹਾਡੀ ਵੀਡੀਓ ਬਣਾਈ ਸੀ, ਤੁਸੀਂ ਮੰਡੇਰੀ ਸਰਪੰਚ ਦੇ ਲਾਈ ਜਾਂਦੇ ਸੀ ਘਰੇ, ਹਨਾ?
ਹਾਂਜੀ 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 ਹਾਂਜੀ
ਬਿਲਕੁਲ। ਤੇ ਇਸੇ ਤਰ੍ਹਾਂ ਹੀ ਬਾਈ ਹੁਣ ਸੋਥੋਂ ਇਹ ਲਵਾਏ ਆ ਗਏ ਆਪਾਂ। ਤੇ ਇਹਨਾਂ ਦੀ ਜੇ ਗੱਲ ਕਰੀਏ ਬਾਈ, ਜਿਵੇਂ ਫੁਹਾਰੇ ਤਾਂ ਹੋਰ ਵੀ ਬਹੁਤ ਲਾਉਣ ਵਾਲੇ ਮਿਲ ਜਾਂਦੇ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਪਰ ਲੋਕਾਂ ਦੀ ਕੀ ਕੰਪਲੇਂਟ ਆਉਂਦੀ ਆ, ਕਹਿੰਦੇ ਵੀ ਯਾਰ ਇਹ ਤਾਂ ਮਹੀਨੇ ਦੋ ਕੁ ਮਹੀਨਿਆਂ ਬਾਅਦ ਖਰਾਬ ਹੋ ਜਾਂਦੇ ਆ, ਹਨਾ?
ਖਰਾਬ ਹੁੰਦੇ ਆ ਜੀ। ਹਾਂਜੀ ਹਾਂਜੀ
ਸਭ ਤੋਂ ਵੱਡੀ ਪ੍ਰੋਬਲਮ ਇਹੀ ਆਉਂਦੀ ਆ, ਅਗਲਾ ਕਹਿੰਦਾ ਖਰਾਬ ਹੋ ਜਾਂਦੇ ਆ।
ਹਾਂਜੀ
ਪਰ ਤੁਹਾਡੇ ਇਹਦੇ ਵਿੱਚ ਬਾਈ ਜਿਵੇਂ ਮੈਂ ਦੇਖਿਆ ਐਤਕੀ ਇਹ ਸਰਪੰਚ ਨੂੰ ਪੁੱਛਿਆ ਮੈਂ ਬਾਈ ਮੰਡੇਰਾਂ ਵਾਲੇ ਵੀਰ ਨੂੰ, ਹਨਾ?
ਹਾਂਜੀ।
ਮੈਂ ਕਿਹਾ ਜੀ ਬਾਈ ਕਿਵੇਂ ਚੱਲਦਾ, ਤਾਂ ਉਹ ਕਹਿੰਦਾ ਬਾਈ ਪੂਰਾ ਵਧੀਆ ਨਜ਼ਾਰਾ ਪੂਰਾ ਫੁੱਲ, ਕਹਿੰਦਾ ਵੀ ਪੂਰੀ ਬਾਈ ਓਕੇ ਦੀ ਰਿਪੋਰਟ ਆ ਗਈ। ਇਹਦੇ ਵਿੱਚ ਬਾਈ ਤੁਸੀਂ ਕਿਹੜਾ ਕਿਹੜਾ ਮਟੀਰੀਅਲ ਵਰਤਦੇ ਹੋ ਬਾਈ, ਕੀ ਕੁਛ ਉਹ ਕਰਦੇ ਹੋ ਵੀ ਇਹਦੀ ਕੀ ਗਰੰਟੀ ਵਾਰੰਟੀ ਹੁੰਦੀ ਆ, ਕੀ ਸਿਸਟਮ ਆ ਬਾਈ ਉਹ
ਮਟੀਰੀਅਲ ਬਾਈ ਜੀ ਐਂ ਹੈ, ਆਪਾਂ ਜਿਹੜਾ ਸਮਾਨ ਲਾਉਣਾ ਇੱਕ ਸਾਲ ਦੀ ਆਪਣੀ ਗਾਰੰਟੀ ਹੁੰਦੀ ਹੈ ਇਹਦੀ ਜੀ।
ਜਿਹੜਾ ਆਹ ਸਮਾਨ ਲੱਗਿਆ ਗਾ?
ਹਾਂਜੀ ਹਾਂਜੀ।
ਠੀਕ ਹੈ, ਇਹ ਸਕਾਈ ਬਲੂ ਕੰਪਨੀ ਪੂਰੀ ਟੌਪ ਦੀ ਹੈ।
ਸਕਾਈ ਬਲੂ ਇੱਕ, ਹਾਂਜੀ, ਇੱਕ ਨੰਬਰ ਕੰਪਨੀ ਹੈ ਜੀ ਇਹ।
ਠੀਕ ਹੈ,
ਹਰ ਸਾਲ ਅਸੀਂ ਇਹੀ ਕੰਪਨੀ ਦਾ ਸਮਾਨ ਵਰਤਦੇ ਹਾਂ ਜੀ।
ਠੀਕ ਹੈ।
ਨੰਬਰ ਦੋ ਤੇ ਜਿਹੜੀ ਅਸੀਂ ਨਿਊਜ਼ਲ ਲਾਉਣੇ ਆ, ਪਲਾਸਟਿਕ ਦੀ ਲਾਉਣੇ ਆ।
ਨਿਊਜ਼ਲ ਪਲਾਸਟਿਕ ਦੀ, ਇਹਦਾ ਕੀ ਫਰਕ ਆ ਪਲਾਸਟਿਕ ਦੀ ਦਾ?
ਹਾਂਜੀ ਹਾਂਜੀ। ਇਹਦਾ ਫਰਕ ਇਹ ਹੈ ਜੀ, ਇੱਕ ਇਹਦੇ ਵਿੱਚ ਬਰਾਸ ਦੀ ਨਿਊਜ਼ਲ ਆਉਂਦੀ ਹੈ ਜੀ, ਜਿਹੜੀ ਉਹ ਇੱਕ ਸੀਜ਼ਨ ਚੱਲੂ, ਉਸ ਤੋਂ ਬਾਅਦ ਉਹਦੇ ਵਿੱਚ ਜੰਗਾਲ ਲੱਗ ਜੂ।
ਠੀਕ ਹੈ, ਠੀਕ ਹੈ,
ਜੰਗਾਲ ਨਾਲ ਜਦੋਂ ਜੰਗਾਲ ਲੱਗ ਗਈ, ਉਹ ਅਗਲੇ ਸੀਜ਼ਨ ਚੱਲਦੀ ਨਹੀਂ ਹੈਗੀ ਜੀ।
ਠੀਕ ਹੈ।
ਇਹ ਜਿਹੜੀ ਨਿਊਜ਼ਲ ਹੈ, ਇਹ ਅਗਲੇ ਸੀਜ਼ਨ ਇਹਦੀ ਇਕੱਲੀ ਸਰਵਿਸ ਹੈ ਜੀ। ਇਹ ਹਾਂਜੀ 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 ਹਾਂਜੀ।
ਵੀ ਇਹ ਗੱਲੀ ਸਾਫ਼ ਹੀ ਹੋਣੀ ਹੈ, ਸਰਵਿਸ ਹੀ ਹੈ।
ਇਹਦੇ ਇਕੱਲੀ ਸਾਫ਼ ਕਰਕੇ ਉਵੇਂ ਦਾ ਉਵੇਂ ਦਾ ਧੂੰਆਂ ਤੁਹਾਡੇ ਸਾਹਮਣੇ ਐਂ ਫੋਗ ਰਹੂਗਾ ਜੀ।
ਬਿਲਕੁਲ ਬਾਈ।
ਜਿਹੜੀ ਬਰਾਸ ਵਾਲੀ ਨਿਊਜ਼ਲ ਜੀ, ਉਹ ਬਸ ਇੱਕ ਸੀਜ਼ਨ ਚੱਲ ਕੇ ਉਹਦੇ ਬਾਅਦ ਚੱਲਦੀ ਨਹੀਂ ਹੈਗੀ ਜੀ।
ਠੀਕ ਆ ਬਾਈ,
ਹਾਂਜੀ ਹਾਂਜੀ। ਬਾਕੀ ਆਪਾਂ ਜਿਹਦੇ ਵੀ ਲਾਏ ਨੇ, ਆਪਾਂ ਹਰੇਕ ਸੀਜ਼ਨ ਤੋਂ ਬਾਅਦ ਆਪਾਂ ਅਗਲੇ ਨੂੰ ਸਰਵਿਸ ਚੰਗੀ ਤਰ੍ਹਾਂ ਦਿੱਤੀ ਹੈ, ਹਰੇਕ ਦੀ ਆਪਾਂ ਸਰਵਿਸ ਕਰਕੇ ਆਏ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਇਹਦਾ ਬਾਈ ਕੁੱਲ ਕਿੰਨਾ ਖਰਚਾ ਆ ਜਾਂਦਾ? ਜਿਵੇਂ ਇਹ ਹੋ ਗਏ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਫੁਹਾਰੇ ਹੋ ਗਏ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ।
ਇਹਦਾ ਕੀ ਖਰਚਾ ਵਗੈਰਾ ਆ ਜਾਂਦਾ ਬਾਈ?
ਇਹਦਾ ਜੀ ਆਪਣੀ ਦਸ ਫੁਹਾਰਿਆਂ ਦੀ ਕਿੱਟ ਹੁੰਦੀ ਹੈ ਜੀ, ਦਸ ਫੁਹਾਰੇ ਹੋਣਗੇ ਜੀ, ਪੰਪ ਹੋਊ, ਟਾਈਮਰ ਹੋਊ, ਐਲਬੋ ਟੀ ਪਾਈਪ ਪਾਵਾਂਗੇ, ਇੱਕ ਸਾਲ ਦੀ ਗਾਰੰਟੀ ਹੋਊ, ਛੇ ਕੁ ਹਜ਼ਾਰ ਰੁਪਏ ਖਰਚਾ ਆ ਜਾਂਦਾ ਜੀ।
ਹੂੰ, ਠੀਕ ਹੈ, ਦਸ ਫੁਹਾਰਿਆਂ ਦੇ ਵਿੱਚ ਐਲਬੋ ਟੀ ਵਗੈਰਾ ਆਹ ਸਾਰਾ ਸਿਸਟਮ ਹੋ ਗਿਆ, ਹਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਤੇ ਇੱਕ ਜਿਹੜਾ ਇਹਦਾ ਟਾਈਮਰ ਹੁੰਦਾਗਾ ਉਹ ਕਿਵੇਂ ਸੈੱਟ ਹੁੰਦਾ ਬਾਈ, ਉਹਦੇ ਬਾਰੇ ਤਾਂ ਦੱਸੋ ਮਾੜੀ ਜਿਹੀ ਜਾਣਕਾਰੀ ਬਾਈ।
ਟਾਈਮਰ ਦੇ ਵਿੱਚ ਜੀ ਤਿੰਨ ਆਪਸ਼ਨ ਆਉਂਦੀਆਂ ਨੇ, ਇੱਕ ਮਿੰਟ ਦੀ, ਪੰਜ ਮਿੰਟ ਦੀ, ਦਸ ਮਿੰਟ ਦੀ ਜੀ।
ਇਹ ਕਿਵੇਂ ਪਾਣੀ ਜਿਹਾ ਲੀਕ ਹੋਈ ਜਾਂਦਾ ਬਾਈ?
ਇਹ ਪਾਣੀ ਆਪਣੇ ਪਾਣੀ ਦਾ ਪ੍ਰੈਸ਼ਰ ਜ਼ਿਆਦਾ ਹੈ ਜੀ, ਜਾਣੀ ਵੀ ਆਹ ਚੀਜ਼ ਲੂਜ ਹੈ, ਲੂਜ ਹੈ ਜੀ।
ਠੀਕ ਹੈ, ਢਿੱਲ ਲੂਜ ਆ ਗਈ। ਠੀਕ ਹੈ, ਹਾਂ ਹਾਂ,
ਹਾਂਜੀ, ਇਹਨੂੰ ਜਾਣੀ ਦੀ ਫਿਟਿੰਗ ਕਰੀਏ, ਕੰਪਲੀਟ ਦਾ ਪਤਾ ਲੱਗ ਜਾਂਦਾ ਵੀ ਕਿੱਥੋਂ ਹੈ ਜੀ। ਉਹ ਕੰਮ ਨਹੀਂ ਹੈਗਾ ਆਪਾਂ ਇੱਕ ਵਾਰੀ ਕੱਸ ਕੇ ਬਾਗੇ, ਬਾਅਦ ਚ ਇੱਥੋਂ ਕੋਈ ਲੀਕ ਹੋਈ ਜਾਵੇ, ਆਪਾਂ ਨੂੰ ਕਸਟਮਰ ਦੁਬਾਰੇ ਫੋਨ ਕਰੀ ਜਾਵੇ।
ਠੀਕ ਹੈ।
ਹਾਂਜੀ
ਵੀ ਇਹ ਇਹਦੇ ਵਿੱਚ ਟਾਈਮਿੰਗ ਆ ਗਈ ਇਹਦੀ ਵੀ ਔਨ ਕਿੰਨਾ ਟਾਈਮ ਰੱਖਣਾ ਤੇ ਆਫ ਕਿੰਨਾ ਟਾਈਮ ਰੱਖਣਾ, ਹਨਾ?
ਹਾਂਜੀ ਹਾਂਜੀ। ਆਫ ਕਿੰਨਾ ਟਾਈਮ ਰੱਖਣਾ ਜੀ।
ਇਹ ਇਧਰਲੇ ਪਾਸਿਓਂ ਓਕੇ ਔਨ ਹੋ ਜਾਊਗਾ।
ਇਹ ਪੁਸ਼ ਬਟਨ ਆ ਗਏ ਜੀ ਔਨ ਕਰਨ ਵਾਸਤੇ।
ਹੂੰ,
ਹੁਣ ਇਹ ਦਸ ਮਿੰਟ ਚੱਲੂ ਜੀ, ਪੰਜ ਮਿੰਟ ਬੰਦ।
ਠੀਕ ਹੈ,
ਹੁਣ ਦਸ ਮਿੰਟ ਚੱਲੂ, ਦਸ ਮਿੰਟ ਬੰਦ ਜੀ, ਚਾਹੇ ਇੱਕ ਮਿੰਟ ਤੇ ਲਾ ਲਓ।
ਠੀਕ ਹੈ, ਠੀਕ ਹੈ,
ਹੁਣ ਦਸ ਮਿੰਟ ਚੱਲੂ, ਇੱਕ ਮਿੰਟ ਬੰਦ, ਹੁਣ ਇੱਕ ਮਿੰਟ ਤੇ ਹੋ ਗਿਆ ਜੀ। ਇਹ ਇੱਕ ਮਿੰਟ ਚੱਲੂ ਜੀ, ਇੱਕ ਮਿੰਟ ਬੰਦ ਰਹੂ ਜੀ।
ਠੀਕ ਹੈ। ਵੀ ਜੇ ਇੱਥੋਂ ਕਰਕੇ ਕਹਿ ਲਈਏ ਵੀ ਇੱਕ ਮਿੰਟ ਚੱਲੂ, ਪੰਜ ਮਿੰਟ ਬੰਦ ਜਾਂ ਇੱਕ ਮਿੰਟ ਬੰਦ।
ਹਾਂਜੀ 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 ਹਾਂਜੀ
ਇਹਦਾ ਬਾਈ ਐਕੂਰੇਸੀ ਵਾਲੀ ਆ ਇਹਦੀ ਕੰਮ ਕਰਨ ਦੀ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ। ਹੁਣ ਇੱਕ ਮਿੰਟ ਬਾਅਦ ਬੰਦ ਰਹੂਗਾ ਜੀ, ਇੱਕ ਮਿੰਟ ਬਾਅਦ ਆਪਣੇ ਆਪ ਚੱਲੂ ਜੀ।
ਠੀਕ ਹੈ।
ਹਾਂਜੀ।
ਤੇ ਇਹਦਾ ਬਾਈ ਯੂਨਿਟ ਜੰਟ ਕਿੰਨੀ ਕੁ ਖਾਂਦਾ ਇਹ ਬਿਜਲੀ ਬੁਜਲੀ?
ਇਹਦਾ ਕੋਈ ਖਰਚਾ ਨਹੀਂ, ਜਿੰਨਾ ਕੁ ਆਪਣਾ ਮੋਬਾਈਲ ਚਾਰਜਰਿੰਗ ਕਰੰਟ ਲੈਂਦਾ ਉਨਾ ਖਰਚਾ ਜੀ। ਹੁਣ ਸਾਡੇ ਪਿੰਡ ਲਾਈਟ ਹੈ ਨਹੀਂ, ਠੀਕ ਹੈ ਜੀ, ਇਹ ਇਨਵਰਟਰ ਤੇ ਚੱਲੀ ਜਾਂਦਾ।
ਠੀਕ ਹੈ। ਹਾਂ, ਹੁਣ ਆਪਣੇ
ਇੱਕ ਮੌਕੇ ਹੁਣ ਆਪਣੇ ਲਾਈਟ ਹੁੰਦੀ ਨਹੀਂ ਜੀ, ਆਪਾਂ ਪੱਖੇ ਲਾਈ ਰੱਖਦੇ ਹਾਂ, ਇਨਵਰਟਰ ਵੀ ਸੀਟੀ ਮਾਰ ਜਾਂਦਾ ਜੀ। ਅੱਜ ਅਸੀਂ ਸਵੇਰ ਦੇ ਪੱਖੇ ਚੱਲਦੇ ਨਹੀਂ ਹੈਗੇ ਜੀ, ਇਕੱਲੇ ਹੀ ਚੱਲਦੇ ਆ।
ਬਿਲਕੁਲ ਬਾਈ, ਬਿਲਕੁਲ। ਤੇ ਇਹਦਾ ਬਾਈ ਤੁਸੀਂ ਲਾਉਣ ਵਾਸਤੇ ਕਿੰਨੀ ਕੁ ਦੂਰ ਤੱਕ ਜਾ ਸਕਦੇ ਹੋ?
ਜਿੱਥੋਂ ਮਰਜ਼ੀ ਸਾਨੂੰ ਕਸਟਮਰ ਫੋਨ ਕਰੇ, ਅਸੀਂ ਹਰ ਹਰ ਜਗ੍ਹਾ ਪਹੁੰਚਾਂਗੇ ਜੀ। ਜਿਵੇਂ ਮੰਨ ਕੇ ਚਲੋ ਦੂਰ ਦੀ ਬਾਟ ਹੈ, ਉਹ ਕਸਟਮਰ ਨੂੰ ਅਸੀਂ ਤੇਲ ਪਾਣੀ ਦਾ ਖਰਚਾ ਅਗਲੇ ਨੂੰ ਦੱਸ ਕੇ ਅਸੀਂ ਫੇਰ ਪਹੁੰਚਦੇ ਹਾਂ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਕਈ ਵਾਰ ਬਾਈ ਜਿਵੇਂ ਅਣਜਾਣ ਬੰਦੇ ਹੁੰਦੇ ਆ ਵਿੱਚ, ਹਨਾ, ਕਿਤੇ ਕੋਈ ਆਪਾਂ ਕਹਿ ਦਈਏ ਵੀ ਬੱਚੇ ਬਾਹਰ ਪੜ੍ਹਨ ਗਏ ਹੁੰਦੇ ਹੈਗੇ, ਘਰੇ ਵੀ ਵੀ ਉਹ ਗਾਣੇ ਲਵਾ ਲਿਆ, ਤਾਂ ਉਹਨਾਂ ਤੋਂ ਇਹਦਾ ਬਟਨ ਬੁਟਨ ਦੱਬਦੇ ਕੋਈ ਉਨੀ ਇੱਕੀ ਖਰਾਬੀ ਹੋ ਗਈ, ਤਾਂ ਉਦੋਂ ਬਾਅਦ ਸਰਵਿਸ 'ਚ ਤਾਂ ਨਹੀਂ ਕੋਈ ਲਾਂਭਾ ਆਉਂਦਾ ਕਿਤੇ ਬੰਦੇ?
ਜੀ। ਹਾਂਜੀ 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 ਹਾਂਜੀ। ਕੋਈ ਲਾਂਭਾ ਨਹੀਂ ਆਉਂਦਾ ਜੀ।
ਲਵਲੀ ਯੂਨੀਵਰਸਿਟੀ 'ਚ ਕੰਮ ਕਰਕੇ ਆਏ ਜੀ ਅਸੀਂ ਪਰਸੋਂ, ਠੀਕ ਹੈ ਜੀ, ਪੱਖਿਆਂ ਦੇ ਮੂਹਰੇ ਲਾ ਕੇ ਆਏ ਹਾਂ ਜੀ।
ਠੀਕ ਹੈ,
ਉਹਨਾਂ ਨੂੰ ਸਰਵਿਸ ਵਧੀਆ ਦਿੱਤੀ ਤੀ ਤਾਂ ਅੱਜ ਸਾਨੂੰ ਫੋਨ ਆ ਗਿਆ। ਹੁਣ ਅਸੀਂ ਕੱਲ੍ਹ ਨੂੰ ਦੁਬਾਰਾ ਲਵਲੀ ਯੂਨੀਵਰਸਿਟੀ 'ਚ ਜਾਣਾ ਜੀ।
ਉੱਥੇ ਫੇਰ ਜਾਣਾ ਦੁਬਾਰੇ, ਬਿਲਕੁਲ ਠੀਕ ਹੈ ਬਾਈ।
ਹਾਂਜੀ ਹਾਂਜੀ, ਕੰਟੀਨ 'ਚ ਪੱਖਿਆਂ ਦੇ ਮੂਹਰੇ ਲਾ ਕੇ ਆਏ ਜੀ, ਕੱਲ੍ਹ ਨੂੰ ਫਿਰ ਜਾਣਾ ਜੀ।
ਤੇ ਕਿੰਨਾ ਸਮਾਂ ਪਹਿਲਾਂ ਤੁਹਾਨੂੰ ਫੋਨ ਕਰਨਾ ਪਊਗਾ ਬਾਈ?
ਸਾਨੂੰ ਕਸਟਮਰ ਇੱਕ ਦਿਨ ਪਹਿਲਾਂ ਫੋਨ ਕਰ ਦਿਓ ਜੀ ਤੇ ਟਾਈਮ ਅਸੀਂ ਅਗਲੇ ਨੂੰ ਦੱਸ ਦਾਂਗੇ। ਜੇ ਸਾਡੇ ਮੂਹਰੇ ਕੋਈ ਕੰਮ ਹੋਇਆ ਤਾਂ ਅਗਲੇ ਨੂੰ ਅਸੀਂ ਟਾਈਮ ਦੱਸ ਦਾਂਗੇ ਵੀ ਆਹ ਟਾਈਮ ਤੇ ਤੁਹਾਡੇ ਕੋਲ ਪਹੁੰਚਾਂਗੇ ਜੀ।
ਠੀਕ ਹੈ, ਵੀ ਨਹੀਂ ਫਿਰ ਐਟ ਏ ਟਾਈਮ ਵਗ ਜਾਓਗੇ, ਜਿਵੇਂ ਵੀ ਹੋਇਆ।
ਹਾਂਜੀ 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 ਹਾਂਜੀ।
ਬਿਲਕੁਲ। ਤੇ ਆਪਣਾ ਮੋਬਾਈਲ ਨੰਬਰ ਕਿੰਨਾ ਬਾਈ?
ਮੋਬਾਈਲ ਨੰਬਰ ਨੜਿਨਵੇਂ ਅੱਠ ਇਕਿਆਸੀ ਜੀ, ਛੱਬੀ ਸੱਤ ਪੱਚੀ।
ਨੜਿਨਵੇਂ ਅੱਠ ਸੌ ਇਕਿਆਸੀ ਛੱਬੀ ਸੱਤ ਸੌ ਪੱਚੀ,
ਹਾਂਜੀ, ਦੂਜਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਹਠ ਉਣਹੱਤਰ ਤਿੰਨ ਸੌ ਚੌਵੀ ਜੀ, ਉਣਹੱਤਰ ਤਿੰਨ ਸੌ ਚੌ।
ਅਠਾਨਵੇਂ ਸੱਤ ਸੌ ਅਠਾਹਠ ਉਣਹੱਤਰ ਤਿੰਨ ਸੌ ਚੌਵੀ।
ਹਾਂਜੀ,
ਤੇ ਉਹ ਦੇਖ ਲਓ ਭਰਾਵੋ, ਹੁਣ ਇਹ ਇੱਕ ਮਿੰਟ ਰੁਕ ਕੇ ਦੁਬਾਰੇ ਫੇਰ ਚੱਲ ਪਏ। ਤੇ ਗਾਈ ਬਾਈ ਦੇਖ ਲਓ ਕਿਵੇਂ ਖੜੀ ਆ, ਜਮਾ ਸੁਸਰੀ ਬਣੀ, ਦੇਖ ਲਓ।
ਹੁਣ ਇਹਦੇ ਨਾਲ ਆਏ ਆ ਜੀ, ਨਾ ਤਾਂ ਮੱਖੀ ਆਵੇ ਨਾ ਮੱਛਰ ਆਵੇ ਜੀ।
ਹਾਂ
ਇੱਕ ਮੌਕੇ ਕਸਟਮਰ ਵਿੱਚ ਗਾਈਆਂ ਦੇ ਆਪਣੇ ਦਵਾਈ ਛਿੜਕਦੇ ਨੇ ਮੱਖੀਆਂ ਮੱਛਰਾਂ ਤੋਂ, ਇਹ ਇਸੇ ਪੰਪ ਨਾਲ, ਇਹਦੇ ਤੇ ਅਸੀਂ ਲਾਇਆ ਨਹੀਂ ਜੀ ਹਲੇ, ਉਹ ਇਸੇ ਪੰਪ ਤੋਂ ਦਵਾਈ ਸਾਰੀ ਛਿੜਕੀ ਜਾਊਗੀ ਜੀ।
ਹੂੰ ਦਵਾਈ ਛਿੜਕ ਵੀ ਸਕਦੇ ਆ, ਠੀਕ ਹੈ।
ਹਾਂਜੀ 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 ਹਾਂਜੀ
ਵੀ ਜਿਹੜੀਆਂ ਆਪਾਂ ਕਹੀਏ ਵੀ ਸੇਫ ਜ਼ੋਨ ਵਾਲੀਆਂ ਦਵਾਈਆਂ ਨੇ, ਹਰੇ ਨਿਸ਼ਾਨ ਵਾਲੀਆਂ, ਹਨਾ, ਠੀਕ ਆ, ਵੀ ਉਹ ਵੀ ਇਹ ਤੇ ਉਹ ਕਰ ਸਕਦਾ ਬੰਦਾ।
ਹਾਂਜੀ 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 ਹਾਂਜੀ। ਬਾਕੀ ਜਿਵੇਂ ਵੱਡੇ ਫਾਰਮਾਂ 'ਚ ਪੱਖੇ ਲੱਗੇ ਹੁੰਦੇ ਨੇ, ਪੱਖਿਆਂ ਦੇ ਮੂਹਰੇ ਅਸੀਂ ਸਾਰੀ ਚੰਗੀ ਤਰ੍ਹਾਂ ਅਗਲੇ ਨੂੰ ਫਿਟਿੰਗ ਕਰਕੇ ਦੇਵਾਂਗੇ ਪੱਖਿਆਂ 'ਤੇ।
ਹਾਂ,
ਉਹ ਜਿਵੇਂ ਆਪਣਾ ਕੂਲਰ ਹਵਾ ਦਿੰਦਾ, ਠੰਡੀ ਹਵਾ ਦਿੰਦਾ, ਉਹ ਚੀਜ਼ ਬਣ ਜੂ ਜੀ। ਏਸੀ ਵਾਲਾ ਕੰਮ ਬਣ ਜੂ
ਤੇ ਜੇ ਇਹਦੀ ਗੱਲ ਕਰੀਏ ਬਾਈ, ਜਿਵੇਂ ਇਹ ਤਾਂ ਇਕੱਲਾ ਗਾਈਆਂ ਤੇ ਲਾਇਆ, ਇਹਨੂੰ ਤਾਂ ਕੋਈ ਘੋੜੀਆਂ ਵਾਲੇ ਫਾਰਮ ਵਾਲੇ ਲਾ ਲਓ, ਕਿਸੇ ਨੇ ਕੋਈ ਦੂਜੇ ਕੋਈ ਟੈਂਟਾਂ ਵਾਲਿਆਂ ਨੇ ਕੋਈ ਪੱਖਿਆਂ ਦੇ ਮੂਹਰੇ ਵੀ ਫੁਹਾਰੇ ਲਵਾਉਣੇ, ਜਿਹਨੇ ਕੋਈ ਮਰਜ਼ੀ ਲਵਾ ਸਕਦਾ ਉੱਥੋਂ, ਹਨਾ।
ਜੀ। ਹਾਂਜੀ ਹਾਂਜੀ, ਕੋਈ ਮਰਜ਼ੀ ਲਵਾ ਸਕਦਾ ਜੀ।
ਸਭ ਤੋਂ ਵੱਡੀ ਗੱਲ ਤਾਂ ਮੈਨੂੰ ਤੁਹਾਡਾ ਰੇਟ ਜਾਇਜ਼ ਲੱਗਿਆ ਬਾਈ ਯਾਰ, ਵੀ ਦਸ ਨਿਉਜ਼ਲਾਂ ਤੇ ਕੁੱਲ ਛੇ ਛੇ ਕੁ ਹਜ਼ਾਰ ਰੁਪਈਆ, ਹਨਾ, ਤੇ ਵੀ ਉਹਦਾ ਜਿਹੜਾ ਆਉਣ ਜਾਣ ਦਾ ਖਰਚਾ ਵੀ ਉਹ ਅਲੱਗ ਲੈ ਲੈਣਾ ਹੈਗਾ।
ਹਾਂਜੀ, ਵਿੱਚ ਜੀ ਜੀ ਜੀ। ਉਹ ਅਲੱਗ, ਜਿਵੇਂ ਹੁਣ ਦੂਰ ਦੀ ਬਾਟ ਆ ਉਹਦਾ ਅਲੱਗ ਹੈ ਜੀ। ਜਿਵੇਂ ਹੁਣ ਸਾਡੇ ਲਵੇ ਤੋਂ ਆ ਵੀਹ ਪੱਚੀ ਤੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਅਸੀਂ ਕਿਸੇ ਤੋਂ ਕੋਈ ਐਕਸਟਰਾ ਖਰਚਾ ਨਹੀਂ ਲੈਣਾ ਜੀ।
ਹਾਂ, ਨਹੀਂ ਜਿੱਥੇ ਆਪਾਂ ਨੂੰ ਪਤਾ ਵੀ ਸੌ ਕੁ ਰੁਪਏ ਦੇ ਡੀਜ਼ਲ 'ਚ ਬੰਦਾ, ਪੈਟਰੋਲ ਡੀਜ਼ਲ 'ਚ ਬੰਦਾ ਮੁੜ ਆਉਂਦਾ।
ਹਾਂ ਹਾਂਜੀ ਹਾਂਜੀ ਹਾਂਜੀ, ਉਹਦੇ ਵਿੱਚ ਅਸੀਂ ਕਿਸੇ ਤੋਂ ਕੋਈ ਐਕਸਟਰਾ ਖਰਚਾ ਨਹੀਂ ਲੈਣਾ ਜੀ।
ਨਹੀਂ ਨਹੀਂ ਠੀਕ ਆ ਬਾਈ, ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਧੰਨਵਾਦ,
ਸੋ ਠੀਕ ਆ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਭਰਾਵੋ ਬਾਈ, ਤੁਸੀਂ ਵੀ ਆਪਦੇ ਪਸ਼ੂਆਂ ਨੂੰ ਹਨਾ ਗਰਮੀ ਤੋਂ ਬਚਾ ਲਓ, ਨਹੀਂ ਤੁਹਾਨੂੰ ਪਤਾ ਜਿਉਂ ਗਰਮੀ ਪਸ਼ੂਆਂ ਨੂੰ ਲੱਗਣ ਲੱਗ ਜਾਂਦੀ ਹੈਗੀ ਤੇ ਅੱਧਾ ਬਾਈ ਇਹ ਦੁੱਧ ਸੁੱਕ ਜਾਂਦੀਆਂ ਨੇ ਤੇ ਵੈਸੇ ਪਸ਼ੂ ਜਿਹੜੇ ਆਪਣੇ ਬਿਮਾਰ ਹੋ ਜਾਂਦੇ ਨੇ। ਹੁਣ ਤੁਸੀਂ ਦੇਖ ਲਓ ਇੱਕ ਇੱਕ ਮਿੰਟ ਦੀ ਟਾਈਮਿੰਗ ਲੱਗੀ ਵੀ ਆ, ਇਹ ਖੜ ਜਾਂਦਾ ਫੇਰ ਚੱਲ ਪੈਂਦਾ, ਖੜ ਜਾਂਦਾ ਫੇਰ ਚੱਲ ਪੈਂਦਾ, ਤੇ ਫੁਹਾਰਾ ਜਮਾ ਬਾਈ ਪੂਰਾ ਫੁੱਲ ਇਹ ਬਰੀਕ ਬਣਾਉਂਦਾ। ਸੋ ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, thank you by.
ਬਹੁਤ ਬਹੁਤ ਧੰਨਵਾਦ।